ਨਸ਼ੇ ਵਿਰੋਧ ਮੁਹਿੰਮ ਦੇ ਤਹਿਤ ਡ੍ਰਿਫਟੀ ਕਮਿਸ਼ਨ ਅਮ੍ਰਿਤਸਰ ਦੇ ਨਿਰਦੇਸ਼ਾਂ ਤੇ ਸਿਵਲ ਸਰਜਨ ਦੇ ਵੱਲੋਂ ਟੀਮ ਭੇਜ ਕੇ ਅਮ੍ਰਿਤਸਰ ਦੇ ਵੱਖ-ਵੱਖ ਬਾਜ਼ਾਰਾਂ ਦੇ ਬੀੜੀ ਸਿਗਰਟ ਦੇ ਕੋਖੇ ਦੇ ਉੱਪਰ ਚੈਕਿੰਗ ਕਰਕੇ ਬੈਨ ਪ੍ਰੋਡਕਟ ਅਤੇ ਬਿਨਾਂ ਚਿਤਾਵਨੀ ਵਾਲੇ ਸਿਗਰਟs ਸੰਬੰਧੀ ਜਿੱਥੇ ਦੁਕਾਨਦਾਰਾਂ ਚਿਰਾਂ ਘਟੇਗੇ ਉੱਥੇ 18 ਸਾਲ ਤੋਂ ਘੱਟ ਵਾਲਿਆਂ ਤੇਰੀ ਵਾਰਨਿੰਗ ਬੋਰਡ ਨਾ ਲਗਾਉਣ ਦੀ ਦੁਕਾਨਦਾਰ ਨੂੰ ਚਿਤਾਵਨੀ ਦਿੱਤੀ ਗਈ। ਇਸ ਮੌਕੇ ਤੇ ਸਿਹਤ ਵਿਭਾਗ ਦੇ ਅਧਿਕਾਰੀ ਅਮਨਦੀਪ ਸਿੰਘ ਨੇ ਦੱਸਿਆ ਕਿ ਇਹ ਇਸ ਮੁਹਿੰਮ ਦੇ ਵਿੱਚ ਲਗਾਤਾਰ ਅਧਿਕਾਰੀਆਂ ਤੇ ਪੰਜਾਬ ਸਰਕਾਰ ਦੇ ਹੁਦੇਸ਼ਾ ਤੇ ਚੱਲਦੀ ਰਹੇਗੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕੀ ਸਾਡਾ ਸਹਿਯੋਗ ਕਰਨ ਮੈਗ ਮੈ ਲੋਗਾਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਯੁਧ ਨਸ਼ਾ ਵਿਰੋਧੂ ਕੀ ਕਹਿਣਾ ਹੈ ਕਿ ਕਿਤੇ ਕਿਤੇ ਕਾਰਵਾਈ ਕੀਤੀ ਕਿਤੇ ਕਿੰਨਾ ਕਿ ਨਸ਼ਾ ਜ਼ਿਲਾ ਪਦਾਨਤ ਫੜੇ ਗਏ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਨਸ਼ਾ ਵਿਰੋਧੀ ਮਹਿਮ ਜਿਹੜੀ ਚਲਾਈ ਜਾ ਰਹੀ ਹੈ ਉਹਦੇ ਤਹਿਤ ਮਾਨਯੋਗ ਡਿਪਟੀ ਕਮਿਸ਼ਨਰ ਜਿਹਦੇ ਹਦੇਸ਼ਾਂ ਅਨਸਾਰ ਸਾਡੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਔਰ ਸਾਡੀ ਸਿਹਤ ਭਾਗ ਦੀ ਟੀਮ ਨੇ ਅੱਜ ਭਾਰੀ ਮਾਤਰਾ ਦੇ ਵਿੱਚ ਜਿਹੜੇ ਬੈਨ ਪ੍ਰੋਡਕਟ ਨੇ ਉਹ ਬਰਾਮਦ ਕੀਤੇ ਨੇ ਔਰ ਇਹਨਾਂ ਨੂੰ ਅੱਗੇ ਵੀ ਵਾਰਨਿੰਗ ਦਿੱਤੀ ਹੈ ਹੁਣ ਵੀ ਇਹਨਾਂ ਦਾ ਚਲਾਨ ਵੀ ਕੱਟਿਆ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਜਾ ਰਹੇ ਆ ਕਿ ਅੱਗੇ ਤੋਂ ਅਗਰ ਇਹੋ ਜਿਹਾ ਪ੍ਰੋਡਕਟ ਇਹ ਰੱਖਣਗੇ ਜਿਨ੍ਹਾਂ ਦੇ ਵਿੱਚ ਨਿਕੋਟੀਨ ਦੀ ਕੋਈ ਮਾਤਰਾ ਮੈਂਸ਼ਨ ਨਹੀਂ ਕੀਤੀ ਜਾਂਦੀ ਕੋਈ ਵਿਕਟੋਰੀਅਲ ਵਾਰਨਿੰਗ ਨਹੀਂ ਹੈਗੀ ਇਹ ਸਾਰੇ ਜਿਹੜੇ ਪ੍ਰੋਡਕਟ ਆ ਗਵਰਨਮੈਂਟ ਵੱਲੋਂ ਬੈਨ ਨੇ ਔਰ ਇਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਜਾ ਰਹੇ ਆ ਕਿ ਅੱਗੇ ਤੋਂ ਅਗਰ ਇਹੋ ਜੀ ਕੋਈ ਵੀ ਇਹਨਾਂ ਨੇ ਚੀਜ਼ ਰੱਖੀ ਇੱਥੇ ਜਿਹੜੀ ਗੈਰਕਾਨੂੰਨੀ ਆ ਤੇ ਇਹਨਾਂ ਵਿਰੁੱਧ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ ਫਿਲਹਾਲ ਅਸੀਂ ਇਹਨਾਂ ਦਾ ਚਲਾਨ ਕੱਟਿਆ ਹੈ ਔਰ ਇਹਨਾਂ ਨੂੰ ਜਿਹੜੀ ਆ ਮੌਕੇ ਤੇ ਚਲਾਨ ਕੱਟ ਕੇ ਵਾਰਨਿੰਗ ਜਿਹੜੀ ਆ ਇਸ਼ੂ ਕੀਤੀ ਹੈ। ਜਿਹੜੀ ਕੰਪੈਂਚਰੀ ਦੀ ਦੁਕਾਨ ਆ ਕੰਪੈਂਚਰੀ ਦੀ ਦੁਕਾਨ ਦੀ ਆਰ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਸੀ। ਇਹ ਲੱਗਦਾ ਨਹੀਂ ਕਿ ਇੱਕ ਸਾਹਮਣੇ ਕੁਝ ਹੋਰ ਬਖਾ ਕੇ ਅੰਦਰ ਕੁਝ ਹਾਂਜੀ ਬਿਲਕੁਲ ਜੀ ਬਿਲਕੁਲ ਇਹ ਇਹਨਾਂ ਨੂੰ ਸਾਰੀਆਂ ਚੀਜ਼ਾਂ ਅਸੀਂ ਸਮਝਾਤੀਆਂ ਨੇ ਕਿ 18 ਸਾਲ ਤੋਂ ਘੱਟ ਜਿਹੜਾ ਇੱਕ ਬੈਨਰ ਲੱਗਣਾ ਬਹੁਤ ਜ਼ਰੂਰੀ ਆ ਉੱਤੇ ਟੈਗ ਹੋਣਾ ਚਾਹੀਦਾ। ਉਹ ਸਭ ਚੀਜ਼ਾਂ ਇਹਨਾਂ ਨੂੰ ਸਮਝਾਈਆਂ ਕਿ ਜਿਹੜੇ ਜਿਹੜੇ ਗਵਰਨਮੈਂਟ ਦੇ ਰੂਲ ਆ ਉਹਨਾਂ ਦੇ ਤਹਿਤ ਜੇ ਇਹਨਾਂ ਨੇ ਇਹ ਪ੍ਰੋਡਕਟ ਵੇਚਨੇ ਆ ਤੇ ਵੇਚਣ ਔਰ ਜਿਹੜੇ ਬੈਨ ਪ੍ਰੋਡਕਟ ਆ ਉਹ ਬਿਲਕੁਲ ਜਿਹੜੇ ਉਹ ਨਾ ਰੱਖਣ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਆ ਔਰ ਇਹਨਾਂ ਨੂੰ ਸਮਝਾਇਆ ਵੀ ਆ ਔਰ ਚਲਾਨ ਵੀ ਕਟਿਆ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਦੁਕਾਨਾਂ ਤੇ ਕਾਰਵਾਈ ਕੀਤੀ ਜਾਏਗੀ ਹਾਂਜੀ ਇਹ ਲਗਾਤਾਰ ਮੁਹਿੰਮ ਜਿਹੜੀ ਜਾਰੀ ਰਹੇਗੀ ਔਰ ਜਿੱਦਾਂ ਜਿੱਦਾਂ ਸਾਡੇ ਹਾਇਰ ਅਥਾਰਟੀ ਆਦੇਸ਼ ਕਰਨਗੇ ਉਸੇ ਤਰ੍ਹਾਂ ਅਸੀਂ ਇਹ ਕਾਰਵਾਈ ਜਿਹੜੀ ਕਰਦੇ ਰਵਾਂਗੇ ਪੰਜਾਬੀ ਟੀਵੀ ਦੀ ਆਪਣੀ ਸਰਵਿਸ ਬਹੁਤ ਵਧੀਆ ਰਿਪੋਰਟ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਡਿਪਟੀ ਕਮਿਸ਼ਨ ਅਮਲੀ ਕਰਦੇ ਨਿਰਦੇਸ਼ਾਂ ਤੇ ਸਿਵਲ ਸਰਜਨ ਟੀਮ ਪੇਜ ਕੇ ਅੰਮ੍ਰਿਤਸਰ ਦੇ ਵੱਖ-ਵੱਖ ਬਾਜ਼ਾਰਾਂ ਦੇ ਬੀੜੀ ਸਿਗਰਟ ਦੀ ਖੋਖੇ ਦੇ ਉੱਪਰ ਚੈਕਿੰਗ ਕਰਕੇ ਬੈਨ ਪ੍ਰੋਡਕਟ ਅਤੇ ਬਿਨਾਂ ਚੇਤਾਵਨੀ ਵਾਲੀਆਂ ਸਿਗਰਟਾਂ ਸੰਬੰਧੀ ਜਿੱਥੇ ਦੁਕਾਨਦਾਰਾਂ ਦਰਾਂ ਘਟੇਗੇ ਉਥੇ ਹੀ 18 ਸਾਲ ਤੋਂ ਘੱਟ ਵਾਲਿਆਂ ਦੇ ਲਈ ਵਾਰਨਿੰਗ ਬੋਰਡ ਨਾ ਲਗਾਉਣ ਦੀ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਗਈ ਇੱਕ ਮੌਕੇ ਦੇ ਜ਼ਿਲ੍ਹਾ ਭਾਗ ਅਧਿਕਾਰੀ ਅਮਨਦੀਪ ਸਿੰਘ ਨੇ ਦੱਸਿਆ ਕਿ ਇਹ ਇਸ ਮਹਿੰਮ ਦੇ ਵਿੱਚ ਲਗਾਤਾਰ ਅਧਿਕਾਰੀਆਂ ਅਤੇ ਪੰਜਾਬ ਸਰਕਾਰ ਦੇ ਹਦਾਇਤਾਂ ਤੇ ਚੱਲਦੀ ਰਹੇਗੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਵੀ ਸਾਡਾ ਸਹਿਯੋਗ ਕਰਨ ਮੈਗਨੇਲੋਵ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਯੋਧ ਨਸ਼ਾ ਵਿਰੋਧੀ ਕੀ ਕਹਿਣਾ ਹੈ ਕਿ ਕਿਤੇ ਕਿਤੇ ਕਾਰਵਾਈ ਕੀਤੀ ਗਈ ਕਿੰਨਾ ਕੋ ਲੜਨ ਜ਼ਿਲਾ ਪਦਾਲਤ ਫੜੇ ਗਏ ਪੰਜਾਬ ਸਰਕਾਰ ਦੇ ਹੁਕਮਾਂ ਅਨਸਾਰ ਨਸ਼ਾ ਵਿਰੋਧੀ ਮੀਮ ਜਿਹੜੀ ਚਲਾਈ ਜਾ ਰਹੀ ਹੈ ਉਹਦੇ ਤਹਿਤ ਮਾਨਯੋਗ ਡਿਪਟੀ ਕਮਿਸ਼ਨਰ ਜਿਹਦੇ ਹਦੇਸ਼ਾਂ ਅਨਸਾਰ ਸਾਡੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਔਰ ਸਾਡੀ ਸਿਹਤ ਭਾਗ ਦੀ ਟੀਮ ਨੇ ਅੱਜ ਭਾਰੀ ਮਾਤਰਾ ਦੇ ਵਿੱਚ ਜਿਹੜੇ ਬੈਨ ਪ੍ਰੋਡਕਟ ਨੇ ਉਹ ਬਰਾਮਦ ਕੀਤੇ ਨੇ ਔਰ ਇਹਨਾਂ ਨੂੰ ਅੱਗੇ ਵੀ ਵਾਰਨਿੰਗ ਦਿੱਤੀ ਹੈ ਹੁਣ ਵੀ ਇਹਨਾਂ ਦਾ ਚਲਾਨ ਵੀ ਕੱਟਿਆ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਜਾ ਰਹੇ ਆ ਕਿ ਅੱਗੇ ਤੋਂ ਅਗਰ ਇਹੋ ਜਿਹਾ ਪ੍ਰੋਡਕਟ ਇਹ ਰੱਖਣਗੇ ਜਿਨ੍ਹਾਂ ਦੇ ਵਿੱਚ ਨਿਕੋਟੀਨ ਦੀ ਕੋਈ ਮਾਤਰਾ ਮੈਂਸ਼ਨ ਨਹੀਂ ਕੀਤੀ ਜਾਂਦੀ ਕੋਈ ਵਿਕਟੋਰੀਅਲ ਵਾਰਨਿੰਗ ਨਹੀਂ ਹੈਗੀ ਇਹ ਸਾਰੇ ਜਿਹੜੇ ਪ੍ਰੋਡਕਟ ਆ ਗਵਰਨਮੈਂਟ ਵੱਲੋਂ ਬੈਨ ਨੇ ਔਰ ਇਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਜਾ ਰਹੇ ਆ ਕਿ ਅੱਗੇ ਤੋਂ ਅਗਰ ਇਹੋ ਜੀ ਕੋਈ ਵੀ ਇਹਨਾਂ ਨੇ ਚੀਜ਼ ਰੱਖੀ ਇੱਥੇ ਜਿਹੜੀ ਗੈਰਕਾਨੂੰਨੀ ਆ ਤੇ ਇਹਨਾਂ ਵਿਰੁੱਧ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ ਫਿਲਹਾਲ ਅਸੀਂ ਇਹਨਾਂ ਦਾ ਚਲਾਨ ਕੱਟਿਆ ਹੈ ਔਰ ਇਹਨਾਂ ਨੂੰ ਜਿਹੜੀ ਆ ਮੌਕੇ ਤੇ ਚਲਾਨ ਕੱਟ ਕੇ ਵਾਰਨਿੰਗ ਜਿਹੜੀ ਆ ਇਸ਼ੂ ਕੀਤੀ ਹੈ ਕੰਪੈਂਸ਼ਰੀ ਦੀ ਦੁਕਾਨ ਆ ਕੰਪੈਂਸ਼ਰੀ ਦੀ ਦੁਕਾਨ ਦੀ ਆੜ ਦੇ ਵਿੱਚ ਇਹ ਜਿਹੜਾ ਕੰਮ ਚੱਲ ਰਿਹਾ ਸੀ ਇਹ ਲੱਗਦਾ ਨਹੀਂ ਕਿ ਇੱਕ ਸਾਹਮਣੇ ਕੁਝ ਹੋਰ ਬਖਾ ਕੇ ਅੰਦਰ ਕੁਝ ਹੋ ਹਾਂਜੀ ਬਿਲਕੁਲ ਜੀ ਬਿਲਕੁਲ ਇਹ ਇਹਨਾਂ ਨੂੰ ਸਾਰੀਆਂ ਚੀਜ਼ਾਂ ਅਸੀਂ ਸਮਝਾਤੀਆਂ ਨੇ ਕਿ 18 ਸਾਲ ਤੋਂ ਘੱਟ ਜਿਹੜਾ ਇੱਕ ਬੈਨਰ ਲੱਗਣਾ ਬਹੁਤ ਜ਼ਰੂਰੀ ਆ ਉੱਤੇ ਟੈਗ ਹੋਣਾ ਚਾਹੀਦਾ ਉਹ ਸਭ ਚੀਜ਼ਾਂ ਇਹਨਾਂ ਨੂੰ ਸਮਝਾਈਆਂ ਕਿ ਜਿਹੜੇ ਜਿਹੜੇ ਗਵਰਨਮੈਂਟ ਦੇ ਰੂਲ ਆ ਉਹਨਾਂ ਦੇ ਤਹਿਤ ਜੇ ਇਹਨਾਂ ਨੇ ਇਹ ਪ੍ਰੋਡਕਟ ਵੇਚਨੇ ਆ ਤੇ ਵੇਚਣ ਔਰ ਜਿਹੜੇ ਬੈਨ ਪ੍ਰੋਡਕਟ ਆ ਉਹ ਬਿਲਕੁਲ ਜਿਹੜੇ ਉਹ ਨਾ ਰੱਖਣ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਆ ਔਰ ਇਹਨਾਂ ਨੂੰ ਸਮਝਾਇਆ ਵੀ ਆ ਔਰ ਚਲਾਨ ਵੀ ਕਟਿਆ ਆ ਔਨ ਵਾਲੇ ਟਾਈਮ ਦੇ ਵਿੱਚ ਹੋਰ ਵੀ ਦੁਕਾਨਾਂ ਤੇ ਕਾਰਵਾਈ ਕੀਤੀ ਜਾਏਗੀ ਹਾਂਜੀ ਇਹ ਲਗਾਤਾਰ ਮੁਹਿੰਮ ਜਿਹੜੀ ਜਾਰੀ ਰਹੇਗੀ ਔਰ ਜਿੱਦਾਂ ਜਿੱਦਾਂ ਸਾਡੇ ਹਾਇਰ ਅਥਾਰਟੀ ਆਦੇਸ਼ ਕਰਨਗੇ ਉਸੇ ਤਰ੍ਹਾਂ ਅਸੀਂ ਇਹ ਕਾਰਵਾਈ ਜਿਹੜੀ ਕਰਦੇ ਰਵਾਂਗੇ ਪੰਜਾਬੀ ਟੀਵੀ ਦੀ ਅੰਮੀ ਸਰ ਤੋਂ ਫੇਰ ਉਹ ਫਰ ਰਿਪੋਰਟ